ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸਾਰੇ ਠੀਕ ਠਾਕ ਹੋ? I hope ਸਾਰੇ ਠੀਕ ਠਾਕ ਹੋਵੋਗੇ। ਅੱਜ ਹੈ ਲੋਹੜੀ ਤੇ ਜਦੋਂ ਕੋਈ ਤਿਉਹਾਰ ਆਉਂਦਾ ਤੇ ਆਪਾਂ ਨੂੰ ਪੰਜਾਬ ਦੀ ਯਾਦ ਬਹੁਤ ਜ਼ਿਆਦਾ ਆਉਂਦੀ ਹੈ। ਜਿੰਨੇ ਵੀ ਵੀਰ ਭੈਣ ਭਰਾ ਸਭ ਪਰਦੇਸਾਂ ਵਿੱਚ ਬੈਠੇ, ਸਭ ਇਸ ਦਿਨ ਨੂੰ ਮਿਸ ਕਰਕੇ ਰੋਣ ਲੱਗ ਪੈਂਦੇ ਕਿ ਆਪਾਂ ਪਿਛਲੀ ਲੋਹੜੀ ਉੱਥੇ ਸੀ, ਪਿਛਲੀ ਦੀਵਾਲੀ ਉੱਥੇ ਸੀ, ਕਿਉਂਕਿ ਪੰਜਾਬ ਵਰਗੀਆਂ ਰੌਣਕਾਂ ਸਾਨੂੰ ਕਿੱਥੇ ਲੱਭਣੀਆਂ ਨੇ ਆਪਣੇ ਦੇਸ਼ ਵਰਗੀਆਂ। ਤੇ ਫਿਰ ਆਪਾਂ ਇੱਥੇ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਤੇ ਆਪਾਂ ਜਿੰਨੀਆਂ ਫੈਮਲੀਆਂ ਇੱਥੇ ਇੱਕ ਦੂਜੇ ਨੂੰ ਜਾਣਦੀਆਂ, ਸਾਰੀਆਂ ਇੱਕ ਘਰ ਵਿੱਚ ਇਕੱਠੇ ਹੋ ਕੇ ਆਪਾਂ ਖਾਣ ਪੀਣ ਦਾ ਪ੍ਰੋਗਰਾਮ ਕੀਤਾ। ਤੇ ਸਾਰੀਆਂ ਭੈਣਾਂ ਨੇ ਕਿਹਾ ਕਿ ਪੰਜਾਬੀ ਸੂਟ, ਜਿੱਦਾਂ ਅੱਜ ਆਪਾਂ ਸੂਟ ਸਲਵਾਰ ਪੰਜਾਬੀ ਸੂਟ ਪਾਵਾਂਗੇ, ਕਿਉਂਕਿ ਪੰਜਾਬੀ ਸੂਟ ਪਾਉਣਾ ਹੀ ਸਾਡੇ ਲਈ ਬਹੁਤ ਵੱਡੀ ਚੀਜ਼ ਆ। ਇੱਥੇ ਪੰਜਾਬੀ ਸੂਟ ਨੂੰ ਬਹੁਤ ਘੱਟ ਟਾਈਮ ਮਿਲਦਾ। ਹੁਣ ਇੰਡੀਆ ਵਿੱਚ ਜਦੋਂ ਹੁੰਦੇ, ਕਹਿੰਦੇ ਆਪਾਂ ਫੈਂਸੀ ਡਰੈਸਾਂ ਪਾਈਏ, ਪਰ ਜਦੋਂ ਇੱਥੇ ਹੁੰਦੇ ਆ ਤਾਂ ਉਦੋਂ ਆਪਾਂ ਕਹਿੰਦੇ ਪੰਜਾਬੀ ਸੂਟ ਪਾਈਏ। ਤੇ ਫਿਰ ਆਪਾਂ ਸਾਰਿਆਂ ਪੰਜਾਬੀ ਸੂਟ ਪਾਏ। ਜੇ ਕਿਤੇ ਸਾਡੇ ਕੋਲ ਪਰਾਂਦੇ ਹੁੰਦੇ ਤਾਂ ਆਪਾਂ ਪਰਾਂਦੇ ਵੀ ਪਾ ਲੈਣੇ ਸੀ। ਤੇ ਫਿਰ ਆਪਾਂ ਮੂੰਗਫਲੀ ਵਗੈਰਾ ਲੈ ਕੇ ਖਾਣ ਪੀਣ ਤੋਂ ਬਾਅਦ ਤੇ ਆਪਾਂ ਜਦੋਂ ਅੱਗ ਵੱਲ ਨੂੰ ਚੱਲੇ ਹਾਂ ਤੇ ਅੱਗ ਅੱਗੇ ਬਲ ਰਹੀ ਸੀ, ਸਾਰੇ ਰਾਊਂਡ ਲੈ ਕੇ ਬੈਠੇ ਹੋਏ ਤੇ ਆਪਾਂ ਕਿਹਾ ਸਾਨੂੰ ਵੀ ਲਾਗੇ ਬਿਠਾ ਲਓ। ਤੇ ਅੱਗ ਬਾਲਣ ਦਾ ਮਕਸਦ ਇੱਕ ਚਲੋ ਇਕੱਠੇ ਹੋ ਕੇ ਭੈਣ ਭਰਾ ਸੇਕ ਵੀ ਲੈਂਦੇ ਆ, ਦੁੱਖ ਸੁੱਖ ਵੰਡ ਲੈਂਦੇ ਆ। ਕਿੰਨੇ ਚਿਰਾਂ ਤੋਂ ਗੁੱਸੇ ਹੋਏ ਜਿਹੜੀਆਂ ਮਤਲਬ ਭੈਣਾਂ ਜਾਂ ਭਰਾ ਗੁੱਸੇ ਹੋਏ ਜਿਹੜੇ ਹੁੰਦੇ ਆ ਨਾ, ਉਹ ਇਕੱਠੇ ਹੋ ਜਾਂਦੇ ਆ ਇਸ ਤਿਉਹਾਰ ਲਈ। ਜਾਂ ਜਿਹੜੀਆਂ ਭੈਣਾਂ ਰੁੱਸੀਆਂ ਹੁੰਦੀਆਂ ਜਾਂ ਭਰਾ ਰੁੱਸੇ ਹੁੰਦੇ, ਤੇ ਇਸ ਦਿਨ ਥੋੜ੍ਹਾ ਜਿਹਾ ਇਮੋਸ਼ਨਲੀ ਬਲੈਕਮੇਲ ਵੀ ਕਹਿ ਸਕਦੇ ਹਾਂ ਆਪਾਂ ਕਿ ਤਿਉਹਾਰ ਭੈਣ ਭਰਾਵਾਂ ਨੂੰ ਕਰਦਾ ਹੈ ਕਿ ਤੁਸੀਂ ਉਸ ਦਿਨ ਜਾ ਕੇ ਭੈਣ ਭਰਾਵਾਂ ਨੂੰ ਮਿਲੋ ਅਤੇ ਉਹਨਾਂ ਨਾਲ ਗਲ ਲੱਗੋ ਅਤੇ ਉਹ ਸਾਰੀਆਂ ਬਚਪਨ ਦੀਆਂ ਯਾਦਾਂ ਨੂੰ ਤਾਜ਼ਾ ਕਰੋ। ਇੱਥੇ ਬੈਠੇ ਬੈਠੇ ਆਪਾਂ ਇਹ ਵੀ ਗੱਲਾਂ ਕਰ ਰਹੇ ਹਾਂ ਕਿ ਆਪਾਂ ਬਚਪਨ ਵਿੱਚ ਲੋਹੜੀ ਮੰਗਣ ਜਾਂਦੇ ਹੁੰਦੇ ਸੀ ਘਰਾਂ 'ਚ, ਹੁਣ ਉਹ ਰਿਵਾਜ਼ ਕਿੱਥੇ ਰਹਿ ਗਏ, ਹੁਣ ਤਾਂ ਬੱਚੇ ਜਾਂਦੇ ਨਹੀਂ ਆ। ਤੇ ਲੋਹੜੀ ਮੰਗਣ ਜਾਂਦੇ ਹੁੰਦੇ ਸੀ ਤਾਂ ਸਾਰਿਆਂ ਨੇ ਜਾ ਕੇ ਗੀਤ ਗਾਉਣੇ ਅਤੇ ਉਹ ਫਿਰ ਉਹਨਾਂ ਨੇ ਕਦੇ ਕਿਸੇ ਨੇ 10, ਕਿਸੇ ਨੇ 2, ਮਤਲਬ ਇੱਦਾਂ ਰੁਪਈਏ ਦੇਣੇ ਅਤੇ ਆਪਾਂ ਉਹਨਾਂ ਰੁਪਈਆਂ ਲਈ ਬੜੇ ਖੁਸ਼ ਹੋਣਾ। ਇੱਕ ਚੀਜ਼ ਹੋਰ ਆ ਕਿ ਹੁਣ ਉਹ ਚੀਜ਼ਾਂ ਪਹਿਲਾਂ ਵਾਲੀਆਂ ਰਹਿ ਤਾਂ ਨਹੀਂ ਗਈਆਂ, ਪਰ ਹੁਣ ਚਲੋ ਜੋ ਵੀ ਹੈ ਇਸ ਦਿਨ ਨੂੰ ਬੜੇ ਵਧੀਆ ਤਰੀਕੇ ਨਾਲ ਸੈਲੀਬ੍ਰੇਟ ਕਰਨ ਲੱਗ ਪਏ ਆ। ਜਿੱਦਾਂ ਹੀ ਆਪਾਂ ਸੇਮ ਪੰਜਾਬ ਵਿੱਚ ਕਰੀਦਾ ਸਾਰਾ ਕੁਛ, ਆਪਾਂ ਇੰਡੀਆ ਵਾਲਾ ਕੋਸ਼ਿਸ਼ ਕੀਤੀ ਕਰਨ ਦੀ, ਕਿਉਂਕਿ ਇਹਨਾਂ ਦੇ ਘਰ ਵਿੱਚ ਕਾਫੀ ਜਗ੍ਹਾ ਸੀ, ਪਿੱਛੇ ਬੈਕ ਸਾਈਡ 'ਤੇ ਸ਼ੈੱਡ ਸੀ ਅਤੇ ਉਹਦੇ ਵਿੱਚ ਕਾਫੀ ਜਗ੍ਹਾ ਬਣੀ ਹੋਈ ਅਤੇ ਆਪਾਂ ਜਿੰਨੀ ਸਾਡੇ ਕੋਲ ਅੱਗ ਬਲੀ ਉਹ ਕਰਕੇ ਭੰਗੜਾ ਪਾਇਆ, ਗੀਤ ਲਾਏ। ਅਤੇ ਆਪਾਂ ਗੀਤ ਹੁਣ ਜਦੋਂ ਗੀਤ ਚੱਲਣ ਦਿਆ ਸੀ ਅਤੇ ਵਿੱਚ ਇੱਕ ਗੀਤ ਆਇਆ ਹਰਭਜਨ ਮਾਨ ਦਾ ਕਿ ਜਦੋਂ ਯਾਦ ਪੰਜਾਬ ਦੀ ਆਵੇ ਤਾਂ ਆਪਾਂ ਇੱਥੇ ਹੀ ਪੰਜਾਬ ਬਣਾ ਲਈਦਾ, ਇੱਦਾਂ ਦਾ ਕੁਛ ਸੀ। ਅਤੇ ਉੱਥੇ ਕਾਫੀ ਇਮੋਸ਼ਨਲ ਮਤਲਬ ਹੋ ਗਏ ਸਾਰੇ ਅਤੇ ਕਹਿੰਦੇ ਵੀ ਹਾਂ ਵੀ ਮਤਲਬ ਉਹ ਚੀਜ਼ ਤਾਂ ਮੌਜ 'ਤੇ ਨਹੀਂ ਮਿਲਣੀ ਹੈਗੀ। ਪਰ ਜਿਹੜਾ ਵੀ ਕੈਮਰਾ ਫੜਦਾ ਵਾ ਉਹ ਵੀ ਕਹਿੰਦਾ ਕਿ ਮੈਂ ਭੰਗੜਾ ਪਾਵਾਂ। <laughs> ਵਾਰੀ ਵਾਰੀ ਸਿਰ ਸਾਰੇ ਜਾ ਕੇ ਕੈਮਰਾ ਫੜ ਰਹੇ ਨੇ। ਕਾਫੀ ਵਧੀਆ ਇੰਜੋਏ ਕਮੈਂਟ ਕਰ ਰਹੇ ਹਾਂ। ਇਹਦੇ ਲਈ ਇਹੀ ਹੈ ਕਿ ਜਿੱਥੇ ਜਿੱਥੇ ਬੈਠੇ ਹਾਂ ਸਾਰੇ ਭੈਣ ਭਰਾ ਪੰਜਾਬੀ ਇਕੱਠੇ ਹੋ ਜਾਇਆ ਕਰੀਏ, ਕਿਉਂਕਿ ਇਹ ਟਾਈਮ ਆਪਣੇ ਸਾਰਿਆਂ ਲਈ ਇਹੀ ਹੁੰਦਾ ਕਿ ਸਾਨੂੰ ਸਾਰੇ ਪਰਿਵਾਰਾਂ ਦੀ ਯਾਦ ਦਿਵਾਉਂਦਾ ਵਾ।
ਇੰਡੀਆ 'ਚ ਬੈਠਿਆਂ ਜਦੋਂ ਹੁੰਦੇ ਹਾਂ ਉਦੋਂ ਕਈ ਵਿਆਹ, ਕਈ ਸ਼ਾਦੀਆਂ ਦੇਖੀ ਦੀਆਂ। ਇੱਥੇ ਸਾਡੇ ਕੋਲ ਸਿਰਫ ਇਹੀ ਹੁੰਦਾ ਕਿ ਸੰਡੇ, ਸੈਚਰਡੇ, ਅਤੇ ਇੱਥੇ ਕਿਹੜੀਆਂ ਸਾਡੇ ਹੁਣ ਆਪਾਂ ਨਾ ਤਾਂ ਸਾਨੂੰ ਕੋਈ ਦੀਵਾਲੀ ਦੀ ਛੁੱਟੀ, ਨਾ ਕੋਈ ਲੋਹੜੀ ਦੀ ਛੁੱਟੀ ਕੰਮ ਤੋਂ, ਅਤੇ ਜਾਣਾ ਤਾਂ ਪੈਣਾ ਹੀ ਹੈ ਕੰਮ 'ਤੇ। ਅਤੇ ਆਪਾਂ ਇਹ ਚੀਜ਼ ਨੂੰ ਸੈਲੀਬ੍ਰੇਟ ਕਰਨ ਲਈ ਸਾਰੇ ਜਣੇ ਜਿੱਦਾਂ ਇਕੱਠੇ ਹੁੰਦੇ ਹਾਂ ਅਤੇ ਕਿੰਨੇ ਸਾਰੀਆਂ ਗੱਲਾਂ ਕਰਦੇ ਹਾਂ, ਕਾਫੀ ਜ਼ਿਆਦਾ ਆਪਾਂ ਹੱਸੇ, ਮਤਲਬ ਮਹਿਸੂਸ ਇੱਦਾਂ ਦਾ ਫੀਲ ਹੋ ਰਿਹਾ ਸੀ ਉਸ ਸਮੇਂ ਕਿ ਜਿੱਦਾਂ ਅਸੀਂ ਕਾਫੀ ਦਿਨ ਬਾਅਦ ਹੱਸ ਰਹੇ ਹਾਂ। ਅਤੇ ਸਾਰਾ ਕੁਛ ਸੈਲੀਬ੍ਰੇਟ ਕਰਨ ਤੋਂ ਬਾਅਦ ਆਪਾਂ ਖਾਧਾ ਪੀਤਾ ਜੋ ਬਣਾਇਆ ਸੀ ਅਤੇ ਚੱਲ ਪਏ ਆਪਾਂ ਘਰਾਂ ਨੂੰ। ਚਲੋ ਠੀਕ ਆ, ਮਿਲਦੇ ਆ ਤੁਹਾਨੂੰ ਨੈਕਸਟ ਵਲੋਗ 'ਚ। Bye bye. Bye bye. Channel ਨੂੰ ਸਬਸਕ੍ਰਾਈਬ, ਲਾਈਕ ਜ਼ਰੂਰ ਕਰਨਾ। ਜਿੰਨਾ ਤੁਸੀਂ ਪਿਆਰ ਦੋਗੇ, ਉਨਾ ਹੀ ਆਪਾਂ ਵੀਡੀਓ ਬਣਾਉਣ ਲਈ ਇੰਟਰਸਟਿਡ ਰਵਾਂਗੇ।